ਲਾਲ ਬੱਤੀ ਹੋਈ ਤੇ ਗੱਡੀ ਰੁਕੀ ਤੇ ਫੁੱਟਪਾਥ ਦੇ ਵਿਚਕਾਏ ਜਗ੍ਹਾ ਬਣੀ ਸੀ। ਉੱਥੇ ਤੁਹਾਨੂੰ ਪਤਾ ਕਈ ਜਿਹੜੇ ਭੀਖ ਮੰਗਣ ਵਾਲੇ, ਜਿਹੜੇ ਮਾਤੜ ਲੋਕ ਨੇ, ਉਹ ਕਈ ਵਾਰੀ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਬਹਿ ਕੇ ਉਹ ਆਪਣਾ ਰਾਤ ਗੁਜ਼ਾਰ ਲੈਂਦੇ ਆ। ਤੇ ਇੱਕ ਮੰਗਤਾ ਆਪਣੇ ਪਰਿਵਾਰ ਦੇ ਵਿੱਚ ਬੈਠਾ, ਉਹਦੇ ਬੱਚੇ ਨੇ, ਉਹਦੀ ਪਤਨੀ ਹੈ ਤੇ ਇੱਕ ਪਰਾਤ ਦੇ ਵਿੱਚ ਫਿੱਕੇ ਚੌਲ ਪਾਏ ਹੋਏ ਆ। ਮੇਰੀ ਨਿਗਾਹ ਪੈ ਗਈ ਬਾਹਰ, ਮੈਂ ਮਨ 'ਚ ਸੋਚਿਆ, ਮੈਂ ਕਿਹਾ ਉਹ ਹੱਸਣ ਡਏ ਆ, ਉਹ ਹੱਸ ਰਹੇ ਆ। ਉਹ ਪਤੀ ਵੀ ਹੱਸ ਰਿਹਾ, ਪਤਨੀ ਵੀ ਹੱਸ ਰਹੀ ਤੇ ਬੱਚੇ ਵੀ ਖਿੜ ਖੜਾ ਕੇ ਹੱਸ ਰਹੇ ਤੇ ਖਾ ਫਿੱਕੇ ਚੌਲ ਰਹੇ ਆ, ਨਾਲ ਸਬਜ਼ੀ ਵੀ ਨਹੀਂ ਲਾਉਣ ਨੂੰ। ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਮਨਾ, ਫਿੱਕੇ ਚੌਲਾਂ ਨਾਲ ਹੋਰ ਸਬਜ਼ੀ ਵੀ ਹੈ ਨਹੀਂ ਤੇ ਕਿੰਨੇ ਖੁਸ਼ ਨੇ ਫਿੱਕੇ ਚੌਲ ਖਾ ਕੇ ਤੇ ਛੱਤ ਵੀ ਹੈ ਨਹੀਂ ਸਿਰ ਤੇ। ਤੇ ਮੈਂ ਕਿਹਾ ਕਿੰਨੇ ਲੋਕ ਹੋਣਗੇ ਜਿਨ੍ਹਾਂ ਦੇ ਘਰਾਂ 'ਚ ਪਲੇਟਾਂ ਕਮਾਲ ਦੀਆਂ ਹੋਣਗੀਆਂ ਤੇ ਪਲੇਟਾਂ 'ਚ ਪਾਉਣ ਵਾਲੇ ਪਕਵਾਨ ਕਮਾਲ ਦੇ ਹੋਣਗੇ, ਰਾਇਤੇ ਕਈ ਕਈ ਕਿਸਮ ਦੇ ਨਾਲ ਪਾਪੜ ਹੋ ਗਏ, ਨਾਲ ਸਲਾਦ ਕਈ ਕਿਸਮ ਦਾ ਹੋ ਗਿਆ, ਕਈ ਮਿੱਠੇ ਪਕਵਾਨ ਹੋ ਗਏ, ਪਰ ਹੋ ਸਕਦਾ ਉਹਨਾਂ ਕੋਲ ਇਹੋ ਜਿਹਾ ਹਾਸਾ ਹੋਵੇ ਹੀ ਨਾ। ਲਾਲ ਬੱਤੀ ਹੋਈ ਤੇ ਗੱਡੀ ਰੁਕੀ ਤੇ ਫੁੱਟਪਾਥ ਦੇ ਵਿਚਕਾਏ ਜਗ੍ਹਾ ਬਣੀ ਸੀ। ਉੱਥੇ ਤੁਹਾਨੂੰ ਪਤਾ ਕਈ ਜਿਹੜੇ ਭੀਖ ਮੰਗਣ ਵਾਲੇ, ਜਿਹੜੇ ਮਾਤੜ ਲੋਕ ਨੇ, ਉਹ ਕਈ ਵਾਰੀ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਬਹਿ ਕੇ ਉਹ ਆਪਣਾ ਰਾਤ ਗੁਜ਼ਾਰ ਲੈਂਦੇ ਆ। ਤੇ ਇੱਕ ਮੰਗਤਾ ਆਪਣੇ ਪਰਿਵਾਰ ਦੇ ਵਿੱਚ ਬੈਠਾ, ਉਹਦੇ ਬੱਚੇ ਨੇ, ਉਹਦੀ ਪਤਨੀ ਹੈ ਤੇ ਇੱਕ ਪਰਾਤ ਦੇ ਵਿੱਚ ਫਿੱਕੇ ਚੌਲ ਪਾਏ ਹੋਏ ਆ। ਮੇਰੀ ਨਿਗਾਹ ਪੈ ਗਈ ਬਾਹਰ, ਮੈਂ ਮਨ 'ਚ ਸੋਚਿਆ, ਮੈਂ ਕਿਹਾ ਉਹ ਹੱਸਣ ਡਏ ਆ, ਉਹ ਹੱਸ ਰਹੇ ਆ। ਉਹ ਪਤੀ ਵੀ ਹੱਸ ਰਿਹਾ, ਪਤਨੀ ਵੀ ਹੱਸ ਰਹੀ ਤੇ ਬੱਚੇ ਵੀ ਖਿੜ ਖੜਾ ਕੇ ਹੱਸ ਰਹੇ ਤੇ ਖਾ ਫਿੱਕੇ ਚੌਲ ਰਹੇ ਆ, ਨਾਲ ਸਬਜ਼ੀ ਵੀ ਨਹੀਂ ਲਾਉਣ ਨੂੰ। ਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਮਨਾ, ਫਿੱਕੇ ਚੌਲਾਂ ਨਾਲ ਹੋਰ ਸਬਜ਼ੀ ਵੀ ਹੈ ਨਹੀਂ ਤੇ ਕਿੰਨੇ ਖੁਸ਼ ਨੇ ਫਿੱਕੇ ਚੌਲ ਖਾ ਕੇ ਤੇ ਛੱਤ ਵੀ ਹੈ ਨਹੀਂ ਸਿਰ ਤੇ। ਤੇ ਮੈਂ ਕਿਹਾ ਕਿੰਨੇ ਲੋਕ ਹੋਣਗੇ ਜਿਨ੍ਹਾਂ ਦੇ ਘਰਾਂ 'ਚ ਪਲੇਟਾਂ ਕਮਾਲ ਦੀਆਂ ਹੋਣਗੀਆਂ ਤੇ ਪਲੇਟਾਂ 'ਚ ਪਾਉਣ ਵਾਲੇ ਪਕਵਾਨ ਕਮਾਲ ਦੇ ਹੋਣਗੇ, ਰਾਇਤੇ ਕਈ ਕਈ ਕਿਸਮ ਦੇ ਨਾਲ ਪਾਪੜ ਹੋ ਗਏ, ਨਾਲ ਸਲਾਦ ਕਈ ਕਿਸਮ ਦਾ ਹੋ ਗਿਆ, ਕਈ ਮਿੱਠੇ ਪਕਵਾਨ ਹੋ ਗਏ, ਪਰ ਹੋ ਸਕਦਾ ਉਹਨਾਂ ਕੋਲ ਇਹੋ ਜਿਹਾ ਹਾਸਾ ਹੋਵੇ।